ਕਰ ਰਹੇ ਆ ਪੂਰੇ ਦੇਸ਼ ਦੇ ਵਿੱਚ ਆ ਜਿਹੜਾ ਬੇਰੁਜ਼ਗਾਰੀ ਦੇ ਹਾਲ ਇਹ ਆ ਵੀ ਮੋਦੀ ਸਰਕਾਰ ਦੇ ਕੀਤੇ ਵਾਅਦੇ ਆ ਉਹ ਨਹੀਂ ਵਫਾ ਹੋਏ, ਕਿਸੇ ਸਟੇਟ ਦੇ ਵਿੱਚ ਰੁਜ਼ਗਾਰ ਦੇਣ ਦੀ ਕੋਈ ਪਲੈਨਿੰਗ ਨਾ ਹੋਣ ਕਰਕੇ ਉਹ ਜਥੇਬੰਦੀਆਂ ਜੰਤਰ ਮੰਤਰ ਤੇ ਇੱਕ ਵੱਡਾ ਪ੍ਰੋਟੈਸਟ ਆ ਜਿਹਦੇ ਵਿੱਚ ਨਾਲ ਲੱਗਦੀਆਂ ਸਟੇਟਾਂ ਚੋਂ ਵਿਦਿਆਰਥੀ ਤੇ ਨੌਜਵਾਨ ਲਗਾਤਾਰ ਪਹੁੰਚ ਰਹੇ ਆ। ਆਪਾਂ ਇਸ ਗੱਲ ਤੇ All India Students Federation, All India Youth Federation ਵੱਲੋਂ ਇਹ ਲੜਾਈ ਦਾ ਜਿਹੜਾ ਆਰੰਭ ਕੀਤਾ ਕਿ ਇਹ ਜਿਹੜਾ ਕੰਟਰੈਕਟ ਆ ਇਹ ਤਾਂ ਖਤਮ ਹੋਵੇ ਹੀ, ਪਰ ਨਾਲ ਸ਼ਾਮਲ ਹੋਣਗੇ ਤੇ ਪੂਰੇ ਦੇਸ਼ ਦੇ ਵਿੱਚ ਵੀ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਾਂ ਸੂਬਾ ਹੈੱਡਕੁਆਟਰਾਂ ਤੇ ਜਿਹੜੇ ਦੀ ਨਾਲ ਦੇਸ਼ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਵਾਸਤੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਬਣੇ ਤਰੀਕੇ ਨਾਲ ਮੋੜਿਆ ਜਾ ਸਕੇ, ਕਿਉਂਕਿ ਜਿੱਦਾਂ ਦਾ ਅਰਾਜਕਤਾ ਵਾਲਾ ਮਾਹੌਲ ਫੈਲਾਇਆ ਜਾ ਰਿਹਾ ਤੇ ਜਿੱਦਾਂ ਦੀ ਜਿਹੜੀ ਕਹ ਲਓ ਉਹਦੀ ਪੇਸ਼ਕਾਰੀ ਆ ਪੂਰੇ ਦੇਸ਼ ਦੇ ਵਿੱਚ, ਜੇ ਉਹਦੇ ਖਿਲਾਫ ਲੜਨਾ ਤੇ ਦੇਸ਼ ਦੇ ਵਿੱਚ ਮਨਰੇਗਾ ਦੀ ਜਿਹੜੀ ਲੜਾਈ ਆ, ਕਾਨੂੰਨ ਬਣਾਉਣ ਦੀ ਲੜਾਈ ਰੁਜ਼ਗਾਰ ਦੀ, ਉਹਦੇ ਲਈ ਆ ਜਿਹੜਾ ਲਗਾਤਾਰ ਸਰਗਰਮੀ ਵਿਦਿਆਰਥੀ ਤੇ ਨੌਜਵਾਨ।
ਸਾਡੇ ਦੇਸ਼ ਇਹ ਪਹਿਲੀ ਤਾਂ ਇਹ ਜਿਹੜਾ ਪ੍ਰਪੋਜ਼ਲ, ਜਿਹੜੀ ਯੋਜਨਾ ਲੈ ਕੇ ਆਈ ਹੈ ਸਰਕਾਰ, ਇਹ ਵਾਪਸ ਹੋਣੀ ਚਾਹੀਦੀ ਹੈ, ਕਿਉਂਕਿ ਸਾਡੇ ਦੇਸ਼ ਦੇ ਉੱਤੇ ਬਹੁਤ ਵੱਡਾ ਖਤਰਾ, ਸਾਡੀ ਜਵਾਨੀ ਲਈ ਖਤਰਾ ਹੈ, ਰੁਜ਼ਗਾਰ ਦੇ ਉੱਤੇ ਹਮਲਾ, ਇਹ ਖਤਮ ਹੋਵੇ। ਉਹਦੇ ਨਾਲ ਹੀ ਨਾਲ ਸਾਡੇ ਦੇਸ਼ ਦੇ ਵਿੱਚ ਕਾਨੂੰਨ ਬਣਨਾ ਚਾਹੀਦਾ ਰੁਜ਼ਗਾਰ ਦਾ, ਕਿਉਂਕਿ ਜੇ ਲੋਕਾਂ ਉੱਤੇ ਹਮਲਾ ਹੁੰਦਾ ਤਾਂ ਉਹ ਕਾਨੂੰਨ ਦੇ ਜ਼ਰੀਏ ਹੁੰਦਾ। ਨਹੀਂ ਤੇ ਨਵੇਂ ਜਿਹੜੇ ਵਿਧਾਨ ਸਭਾ ਲੋਕੀ ਚੁਣ ਕੇ ਭੇਜਦੇ ਆ, ਜਿੱਥੇ ਕਾਨੂੰਨ ਬਣਨੇ ਹੁੰਦੇ ਆ, ਉੱਥੇ ਨਿੱਤ ਲੋਕਾਂ ਦੇ ਖਿਲਾਫ ਕਾਨੂੰਨ ਬਣਦੇ ਆ, ਉੱਥੇ ਲੋਕਾਂ ਦੇ ਹਿੱਤ ਹੱਕ ਦੇ ਕਾਨੂੰਨ ਨਹੀਂ ਬਣਦੇ। ਉੱਥੇ ਲੋਕਾਂ ਦੇ ਹੱਕ ਦਾ ਕਾਨੂੰਨ ਬਣਨਾ ਚਾਹੀਦਾ। ਜੇ ਸਭ ਕੁਝ ਕਾਨੂੰਨ ਤੈਅ ਕਰਦਾ, ਸਭ ਕੁਝ ਕਾਨੂੰਨ ਦੇ ਤਹਿਤ ਹੁੰਦਾ, ਤਾਂ ਫਿਰ ਰੁਜ਼ਗਾਰ ਦਾ ਕਾਨੂੰਨ ਕਿਉਂ ਨਹੀਂ ਹੈ ਸਾਡੇ ਦੇਸ਼ ਵਿੱਚ?
ਅੱਜ ਇਸ ਮੀਟਿੰਗ 'ਚ ਕਿੱਥੋਂ ਕਿੱਥੋਂ ਲੀਡਰ ਪਹੁੰਚੇ ਆ ਜੀ?
ਇਹਦੇ ਵਿੱਚ ਪੂਰੇ ਪੰਜਾਬ ਭਰ ਤੋਂ ਸਾਰੇ ਜ਼ਿਲ੍ਹਿਆਂ ਤੋਂ ਹੀ ਲੀਡਰਸ਼ਿਪ ਮੌਜੂਦ ਹੈ।
ਕੀ ਅਗਲੇ ਕੀ ਰਣਨੀਤੀ ਬਣਾਈ ਗਈ ਹੈ?
ਸਾਡੀ ਅਗਲੀ ਰਣਨੀਤੀ ਹੈ ਕਿ ਅਸੀਂ ਅਗਨੀਪਥ ਜਿਹੜੀ ਯੋਜਨਾ, ਇਹਦੇ ਉੱਤੇ ਅਸੀਂ ਉਦੋਂ ਤੱਕ ਸੰਘਰਸ਼ ਜਾਰੀ ਰੱਖਾਂਗੇ ਜਦੋਂ ਤੱਕ ਇਹ ਵਾਪਸ ਨਹੀਂ ਹੋ ਜਾਂਦਾ। ਔਰ ਇਸ ਦੇ ਨਾਲ ਨਾਲ ਹੀ ਸਿਰਫ ਇਹ ਹੱਲ ਨਹੀਂ ਹੈ ਕਿ ਇੱਕ ਕਾਲਾ ਕਾਨੂੰਨ ਆਇਆ ਤਾਂ ਅਸੀਂ ਉਹਦਾ ਵਿਰੋਧ ਕੀਤਾ ਤੇ ਉਹ ਵਾਪਸ ਹੋ ਗਿਆ, ਪਰ ਸਮੱਸਿਆ ਤਾਂ ਉੱਥੇ ਹੀ ਬਣੀ ਹੋਈ ਹੈ। ਸਾਡੀ ਬੇਰੁਜ਼ਗਾਰੀ ਸਾਡੇ ਦੇਸ਼ ਦੀ ਸਭ ਤੋਂ ਵੱਡੀ ਸਮੱਸਿਆ। ਸਾਡੀ ਹੁਣ ਲੜਾਈ ਹੈ ਕਿ ਸਾਡੇ ਦੇਸ਼ ਵਿੱਚ ਰੁਜ਼ਗਾਰ ਦਾ ਕਾਨੂੰਨ ਬਣਨਾ ਚਾਹੀਦਾ ਹੈ, ਜਿਸ ਨੂੰ ਅਸੀਂ ਬਨੇਗਾ ਦਾ ਨਾਮ ਦਿੱਤਾ ਗਿਆ, Bhagat Singh Bhagat Singh National Employment Guarantee Act, ਜਿਹਦੇ ਤਹਿਤ ਸਾਡੇ ਦੇਸ਼ ਦਾ ਹਰ ਮੁੰਡਾ ਕੁੜੀ ਜਿਹਦੀ ਉਮਰ ਅਠਾਰਾਂ ਤੋਂ ਅਠਵੰਜਾ ਸਾਲ ਹੈ, ਉਹਨੂੰ ਉਸਦੀ ਯੋਗਤਾ ਮੁਤਾਬਕ ਕੰਮ ਦਿੱਤਾ ਜਾਵੇ। ਅਬ ਕਿ ਉਜਰਤ ਦਾ ਜਿਹੜਾ ਇੱਕ ਕਾਨੂੰਨ ਹੋਣਾ ਚਾਹੀਦਾ, ਕਾਨੂੰਨਾਂ ਨੂੰ ਗਰੰਟੀ ਹੋਣੀ ਚਾਹੀਦੀ ਹੈ, ਕਿਉਂਕਿ ਗਰੰਟੀ ਸਿਰਫ ਕਾਨੂੰਨ ਹੀ ਤੈਅ ਕਰ ਸਕਦਾ ਹੈ। ਲਾਰੇ ਤਾਂ ਹਰ ਲੀਡਰ ਲਾਉਂਦਾ, ਪਰ ਉਹ ਸਿਰਫ ਲਾਰੇ ਰਹਿ ਜਾਂਦੇ ਕਿਉਂਕਿ ਸਾਡੇ ਦੇਸ਼ ਵਿੱਚ ਕਾਨੂੰਨ ਨਹੀਂ। ਉਨੱਤੀ ਦੇ ਤਰੀਕ ਵਿੱਚ ਪੂਰੇ ਦੇਸ਼ ਭਰ ਦੇ ਵਿੱਚ ਜਿਹੜਾ ਗਾ ਜੋ ਵੀ ਪ੍ਰੋਗਰੈਸਿਵ ਜਥੇਬੰਦੀਆਂ ਨੇ, ਉਹਨਾਂ ਨੇ ਫੈਸਲਾ ਲਿਆ ਕਿ ਇਸ ਜਿਹੜੇ ਪਾਲਿਸੀ ਉਹਦਾ ਵਿਰੋਧ ਕੀਤਾ ਜਾਊਗਾ। ਉਹਦੇ ਵਿੱਚ A I S F A Y F ਵੀ ਸ਼ਾਮਲ ਹੈ ਤੇ ਉਸੇ ਤਹਿਤ ਅਸੀਂ ਮਤਲਬ ਪੂਰੀ ਆਪਦੀ ਪਲੈਨਿੰਗ ਕਰ ਰਹੇ ਹਾਂ ਕਿ ਅਸੀਂ ਇਹ ਸੰਘਰਸ਼ ਉਦੋਂ ਤੱਕ, ਵੈਸੇ ਤਾਂ ਸਾਡਾ ਇਹ ਹੈ ਕਿ ਅਸੀਂ ਇਹ ਸੰਘਰਸ਼ ਉਦੋਂ ਤੱਕ ਜਾਰੀ ਰਵਾਂਗੇ ਕਰਾਂਗੇ ਜਦੋਂ ਤੱਕ ਇਹ ਵਾਪਸ ਨਹੀਂ ਹੋ ਜਾਂਦਾ। ਉਸੇ ਲੜੀ ਦੇ ਤਹਿਤ ਉੱਨੀ ਉਨੱਤੀ ਤਰੀਕ ਨੂੰ ਵੀ ਹੈ ਜਿਹੜਾ ਉਹ ਦੇਸ਼ ਭਰ ਦੇ ਵਿੱਚ ਇੱਕ ਰੈਲੀ ਰੱਖੀ ਗਈ ਹੈ।
ਅੱਜ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਤੇ ਆਲ ਇੰਡੀਆ ਯੂਥ ਫੈਡਰੇਸ਼ਨ ਦੀ ਇਹਦੇ ਮੋਗੇ ਪੰਜਾਬ ਦੀਆਂ ਦੋਨਾਂ ਜਥੇਬੰਦੀਆਂ ਦੀ ਮੀਟਿੰਗ ਹੋਈ ਹੈ। ਸੈਂਟਰ ਦੀ ਸਰਕਾਰ ਨੇ ਫੌਜ ਦੇ ਵਿੱਚ ਇੱਕ ਪਾਲਿਸੀ ਲੈ ਕੇ ਆਂਦੀ ਹੈ, ਜਿਹਨੂੰ ਅਗਨੀਪਥ ਦਾ ਨਾਂ ਦਿੱਤਾ ਗਿਆ।
ਕਿ ਮਤਲਬ ਹੁਣ ਫੌਜ ਜਿਹੜੀ ਸਾਡੀ ਦੇਸ਼ ਦੀ ਸੁਰੱਖਿਆ ਕਰਦੀ ਹੈ, ਉਹ ਵੀ ਠੇਕੇ ਤੇ ਰੱਖੀ ਜਾਇਆ ਕਰਨੀ ਹੈ। ਇਹਦੇ ਨਾਲ ਖਾਸ ਕਰਕੇ ਜਿਹੜੀ ਸਰਕਾਰ, ਸੈਂਟਰ ਸਰਕਾਰ ਪਾਲਿਸੀ ਲੈ ਕੇ ਆਈ ਹੈ, ਪੰਜਾਬ ਦੀ ਜਵਾਨੀ ਜਿਹੜੀ ਪਹਿਲਾਂ ਹੀ ਬੇਰੁਜ਼ਗਾਰੀ ਦਾ ਸ਼ਿਕਾਰ ਆ, ਉਹਦੇ ਤੇ ਬਹੁਤ ਵੱਡਾ ਇੱਕ ਤਰ੍ਹਾਂ ਦਾ ਹਮਲਾ ਹੈ। ਜਿਹੜੀਆਂ ਪੰਜਾਬ ਚੋਂ ਇੱਥੋਂ ਵੱਖ-ਵੱਖ ਯੂਨਿਟਾਂ ਦੇ ਵਿੱਚ ਨੌਜਵਾਨ ਭਰਤੀ ਹੁੰਦੇ ਸੀ, ਲਗਭਗ ਇੱਕ ਲੱਖ ਜਿਹੜੇ ਫੌਜੀ ਹੈ ਪੰਜਾਬ ਦੇ ਵਿੱਚੋਂ ਭਰਤੀ ਹੁੰਦੇ ਸੀਗੇ, ਜਿਹੜੇ ਲਗਾਤਾਰ ਡਿਊਟੀ ਕਰਕੇ ਦੇਸ਼ ਦੇ ਵਿੱਚ ਆਪਦੀ ਥਾਂ ਥਾਂ ਤੇ ਡਿਊਟੀ ਕਰਕੇ ਉਹਨਾਂ ਨੂੰ ਪੈਨਸ਼ਨ ਦਾ ਵੀ ਹੱਕ ਹੁੰਦਾ ਸੀਗਾ। ਹੁਣ ਜਿਹੜੀ ਸਰਕਾਰ ਪਾਲਿਸੀ ਲੈ ਕੇ ਆਈ ਆ, ਉਹਦੇ ਨਾਲ ਉਹਨਾਂ ਦੀ ਡਿਊਟੀ ਵੀ ਸਿਰਫ ਆਰਜੀ ਤੌਰ ਤੇ ਚਾਰ ਸਾਲ ਤੱਕ ਦੀ ਹੈ ਤੇ ਉਹਨਾਂ ਨੂੰ ਪੈਨਸ਼ਨ ਦਾ ਵੀ ਕੋਈ ਹੱਕ ਨਹੀਂ ਰਹਿ ਜਾਣਾ। ਸੋ ਇਸ ਕਰਕੇ ਜਥੇਬੰਦੀਆਂ ਨੇ ਫੈਸਲਾ ਕੀਤਾ ਕਿ ਦੇਸ਼ ਮਾਰੂ ਫੈਸਲਾ ਇਹ, ਇਹਦੇ ਨਾਲ ਇੱਥੇ ਬੇਰੁਜ਼ਗਾਰੀ ਵਧੇਗੀ, ਦੇਸ਼ ਦੀ ਸੁਰੱਖਿਆ ਨਾਲ ਖਿਲਵਾੜ ਹੋਏਗਾ। ਆਉਣ ਵਾਲੀ ਉਨੱਤੀ ਤਰੀਕ ਨੂੰ ਪੂਰੇ ਦੇਸ਼ ਦੇ ਵਿੱਚ ਪ੍ਰਦਰਸ਼ਨ ਹੋਣ ਜਾ ਰਹੇ ਆ ਤੇ ਪੰਜਾਬ ਦੇ ਵਿੱਚ ਵੀ ਵੱਡੇ ਪੱਧਰ ਤੇ ਇਹਦੇ ਪ੍ਰਦਰਸ਼ਨ ਕਰਾਂਗੇ।